ਇੱਕ ਸਵਾਲ ਇਹ ਵੀ, ਇੱਕ ਵਿਅਕਤੀ ਨੇ ਪੰਜ ਸੌ ਰੁਪਏ ਦੋ ਸਾਲ ਲਈ ਉਧਾਰ ਲਏ। ਦੋ ਸਾਲ ਬਾਅਦ ਉਸਨੇ ਜਿਹੜਾ ਉਧਾਰ ਲਿਆ ਸੀ, ਜਿੰਨੀ ਰਾਸ਼ੀ ਉਧਾਰ ਲਈ ਸੀ, ਉਹ ਰਾਸ਼ੀ ਛੇ ਸੌ ਵੀਹ ਰੁਪਏ ਵਾਪਸ ਕੀਤੀ। ਉਸਨੇ ਰਾਸ਼ੀ ਕਿੰਨੀ ਦਰ ਨਾਲ ਲਈ ਸੀ, ਇਹ ਪਤਾ ਕਰੋ। ਹੁਣ ਇਹਦਾ ਫਾਰਮੂਲਾ ਕੀ ਹੈ, ਪਤਾ ਕੀ ਕਰਨਾ ਅਸੀਂ? ਦਰ, ਦਰ ਬਰਾਬਰ ਵਿਆਜ ਗੁਣਾ ਸੌ ਬਟਾ ਮੂਲਧਨ, ਕਿਉਂਕਿ ਜਿਹੜੀ ਵਿਆਜ ਹੈ ਉਹ ਮੂਲਧਨ ਤੇ ਹੀ ਸ਼ੁਰੂ ਹੁੰਦੀ ਹੈ, ਗੁਣਾ ਸਮਾਂ। ਹੁਣ ਅਸੀਂ ਦੇਖਦੇ ਹਾਂ ਵਿਆਜ ਸਾਡੇ ਕੋਲ ਹੈ ਨਹੀਂ। ਦੇਖੋ ਮੂਲਧਨ ਹੈ ਆਪਣੇ ਕੋਲ, ਮੂਲਧਨ ਯਾਨੀ ਕਿ ਪ੍ਰਿੰਸੀਪਲ ਹੈ ਪੰਜ ਸੌ ਰੁਪਇਆ, ਸਮਾਂ ਹੈ ਦੋ ਸਾਲ, ਕੁੱਲ ਧਨ ਜਿਹੜਾ ਵਾਪਸ ਦਿੱਤਾ ਹੈ ਸਮੇਤ ਵਿਆਜ, ਮੂਲਧਨ ਪਲੱਸ ਵਿਆਜ, ਕੁੱਲ ਜਿਹੜਾ ਦਿੱਤਾ ਉਹ ਛੇ ਸੌ ਵੀਹ ਰੁਪਏ ਸੀ। ਹੁਣ ਦਰ ਕਿਸ ਤੇ ਦਿੱਤਾ ਹੈ ਇਹ ਪਤਾ ਕਰਨਾ ਹੈ। ਹੁਣ ਇੱਥੇ ਲਿਖਿਆ ਵਿਆਜ, ਵਿਆਜ ਤਾਂ ਸਾਡੇ ਕੋਲ ਹੈ ਹੀ ਨਹੀਂ, ਵਿਆਜ ਇਹਦੇ ਵਿੱਚ ਹੈ ਹੀ ਨਹੀਂ। ਵਿਆਜ ਕਿਵੇਂ ਨਿਕਾਲਾਂਗੇ? ਵਿਆਜ ਅਸੀਂ ਨਿਕਾਲਾਂਗੇ ਕੁੱਲ ਧਨ ਕਿੰਨਾ ਸੀਗਾ, ਕੁੱਲ ਧਨ ਯਾਨੀ ਕਿ ਜਿਹੜਾ ਉਹਨੇ ਵਾਪਸ ਕੀਤਾ ਉਹ ਹੈ ਛੇ ਸੌ ਵੀਹ ਰੁਪਏ, ਛੇ ਸੌ ਵੀਹ ਰੁਪਏ। ਇਸ ਤੋਂ ਬਾਅਦ ਜਿਹੜਾ ਮੂਲਧਨ, ਮੂਲਧਨ ਕਿੰਨਾ ਜਿਹੜਾ ਉਹਨੇ ਉਧਾਰਾ ਲਿਆ ਸੀ, ਮੂਲ ਧਨ ਬਰਾਬਰ ਪੰਜ ਸੌ ਰੁਪਇਆ। ਹੁਣ ਜਿਹੜਾ ਉਹਨੇ ਵਾਧਾ ਦਿੱਤਾ ਹੈ, ਪੰਜ ਸੌ ਲਿਆ ਸੀ, ਛੇ ਸੌ ਵੀਹ ਉਹਨੇ ਵਾਪਸ ਕੀਤਾ, ਤਾਂ ਉਹ ਕੀ ਸੀ? ਜਿਹੜਾ ਉੱਤੇ ਉਹਨੇ ਵਾਧਾ ਦਿੱਤਾ ਉਹ ਸੀ ਵਿਆਜ, ਇੱਕ ਸੌ ਵੀਹ ਰੁਪਏ ਉਹਨੇ ਵਿਆਜ ਦਿੱਤੀ ਸੀ। ਹੁਣ ਇਹਨੂੰ ਹੱਲ ਕਰਦੇ ਹਾਂ, ਦਰ ਫਿਰ ਪਤਾ ਕਰਦੇ ਹਾਂ ਅਸੀਂ। ਵਿਆਜ ਕਿੰਨੀ ਹੋਈ ਜੀ? ਇੱਕ ਸੌ ਵੀਹ ਰੁਪਏ ਗੁਣਾ ਸੌ ਬਟਾ ਮੂਲਧਨ, ਮੂਲਧਨ ਕਿੰਨਾ ਸੀ? ਪੰਜ ਸੌ ਰੁਪਏ, ਜੋ ਆ ਦੇਖਿਆ ਜੋ ਇਹਨੇ ਸ਼ੁਰੂਆਤ ਵਿੱਚ ਉਧਾਰ ਲਿਆ ਸੀ, ਪੰਜ ਸੌ ਗੁਣਾ ਸਮਾਂ ਕਿੰਨਾ ਜੀ? ਦੋ ਸਾਲ, ਦੋ। ਹੁਣ ਇਹਨੂੰ ਹੱਲ ਕਰਦੇ ਹਾਂ, ਜ਼ੀਰੋ ਨਾਲ ਜ਼ੀਰੋ ਗਈ, ਜ਼ੀਰੋ ਨਾਲ ਜ਼ੀਰੋ ਗਈ। ਹੁਣ ਦੇਖੋ ਪੰਜ ਏਕਮ ਪੰਜ, ਪੰਜ ਦੂਣੀ ਦਸ, ਬਾਕੀ ਬਚਿਆ ਦੋ, ਦੋ ਦੇ ਮਗਰ ਜ਼ੀਰੋ ਲੱਗੀ ਤਾਂ ਬਣ ਗਿਆ ਵੀਹ, ਪੰਜੂ ਚੌਕਾ ਵੀਹ, ਯਾਨੀ ਕਿ ਚੌਵੀ ਬਚ ਗਿਆ। ਹੁਣ ਚੌਵੀ ਵੀ ਦੋ ਦੇ ਪਹਾੜੇ ਜਾਂਦਾ ਹੈ, ਦੋ ਏਕਮ ਦੋ, ਦੋ ਦੂਣੀ ਚਾਰ, ਬਰਾਬਰ ਬਾਰਾਂ ਪ੍ਰਤੀਸ਼ਤ। ਹੁਣ ਉੱਤਰ ਹੈ ਬਾਰਾਂ ਪ੍ਰਤੀਸ਼ਤ ਦਰ ਨਾਲ।